ਇਹ ਆ ਜਦੋਂ ਭਗਤ ਸਿੰਘ ਉਹਨਾਂ ਨੇ ਅਸੈਂਬਲੀ ਵਿੱਚ ਇੱਕ ਸਮੋਕ ਬੰਬ ਸੁੱਟਿਆ ਸੀ, ਉਦੋਂ ਦਾ ਦ੍ਰਿਸ਼ ਬਣਾਇਆ ਹੋਇਆ। ਹੂੰ ਹੂੰ। ਉਹ ਸਾਹਮਣੇ ਅੰਦਰ ਭਗਤ ਸਿੰਘ ਤੇ ਉਹਨਾਂ ਦਾ ਸਾਥੀ।
ਠੀਕ ਹੈ, ਠੀਕ।
ਇਹ ਆ ਗਿਆ ਆਪਣਾ ਲਾਲਾ ਲਾਜਪਤ ਰਾਏ ਜੀ। ਇਹਨਾਂ ਦਾ ਜਨਮ ਅਠਾਰਾਂ ਅਠਾਈ ਜਨਵਰੀ ਅਠਾਰਾਂ ਸੌ ਪੈਂਹਠ ਨੂੰ ਢੁੱਡੀਕੇ, ਜਿਹੜਾ ਜ਼ਿਲ੍ਹਾ ਮੋਗੇ ਵਿੱਚ ਸਥਾਪਿਤ ਆ, ਉੱਥੇ ਜਨਮ ਹੋਇਆ ਸੀ ਲਾਲਾ ਲਾਜਪਤ ਰਾਏ ਦਾ। ਸਾਈਮਨ ਗੋ ਬੈਕ ਦਾ ਜਿਹੜਾ ਨਾਅਰਾ ਲਾਇਆ ਸੀ ਇਹਨਾਂ ਨੇ, ਤੇ ਇੱਥੇ ਇਹਨਾਂ ਨੇ ਆਪਣੀ ਸ਼ਹੀਦੀ ਵੀ ਪ੍ਰਾਪਤ ਕੀਤੀ ਸੀ। ਤੇ ਇਹਨਾਂ ਦੀ ਸ਼ਹੀਦੀ ਦਾ ਬਦਲਾ ਫਿਰ ਭਗਤ ਸਿੰਘ ਜੀ ਨੇ ਉਹਨਾਂ ਲਿਆ ਸੀਗਾ, ਜਿਹੜਾ ਉਹਨਾਂ ਨੇ ਅਸੈਂਬਲੀ 'ਚ ਬੰਬ ਸਿੱਟਿਆ ਸੀਗਾ, ਸਮੋਕ ਬੰਬ, ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਉਹ ਸਾਹਮਣੇ। ਤੇ ਇੱਧਰ ਉਹ ਫੋਟੋ ਦ੍ਰਿਸ਼ ਆ ਜਦੋਂ ਲਾਲਾ ਲਾਜਪਤ ਰਾਏ ਜੀ ਉਹਨਾਂ ਦੇ ਵਿਰੋਧ ਕਰਦੇ ਸੀ ਲਾਲਾ ਲਾਜਪਤ ਰਾਏ। ਉਹ ਜੋ ਉਹਨਾਂ ਦੇ ਕਥਨ ਸੀ ਕਿ ਲਾਠੀ ਚਾਰਜ ਪਿੱਛੇ ਲਾਹੌਰ ਦੇ ਮੇਰੀ ਕੋਰਟ ਵਿੱਚ ਹੋਈ ਇੱਕ ਮੀਟਿੰਗ ਦੌਰਾਨ ਲਾਲਾ ਲਾਜਪਤ ਰਾਏ ਨੇ ਐਲਾਨ ਕੀਤਾ, ਜੋ ਸਰਕਾਰ ਨੇ ਹੱਥੀਂ ਰਿਆਏ ਪਰ ਇਸ ਤਰ੍ਹਾਂ ਜਲਿਆਣਾ हमले करती है, उससे तेजी बाज अथवा सरकार नहीं कहा जा सकता और ऐसी सरकार कायम नहीं रह सकती। मैं आज चैलेंज देता हूँ कि सरकार ने मुझ पर जो वार किया है वो एक दिन सरकार को ले डूबेगा। ਵਾਕਈ ਸਹੀ ਗੱਲ ਹੋਈ ਸੀ, ਸਰਕਾਰ ਨੂੰ ਫਿਰ ਗੋਡਿਆਂ 'ਤੇ ਝੁਕਣਾ ਪਿਆ ਸੀ।